Waheguru ji ਕਾ Khalsa, waheguru ਜੀ ਕੀ ਫਤਿਹ।
ਗੂਜਰੀ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੂਜਰੀ ਅੰਦਰ ਪੰਜਵੇਂ ਪਾਤਸ਼ਾਹ ਦੂਸਰੇ ਘਰ ਸੁਰਤਾਲ ਵਿੱਚ ਵਿਦੇਹ ਮੁਕਤ ਬ੍ਰਹਮਵੇਤਿਆਂ ਦੀ ਦ੍ਰਿਸ਼ਟੀ ਦੁਆਰਾ ਪਰਮੇਸ਼ਰ ਨੂੰ ਸਰਬ ਰੂਪ ਵਰਣਨ ਕਰਦੇ ਹੋਏ ਸਨਮੁਖ ਬੇਨਤੀ ਕਰਦੇ ਹਨ, ਮੰਗਲ ਕਰਦੇ ਹਨ। ਇੱਕ ਜੋ ਅਦਵੈਤ ਸਰੂਪ ਬ੍ਰਹਮ ਹੈ, ਓੰਕਾਰ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਰਾਜਨ ਮਹਿ ਤੂੰ ਰਾਜਾ ਕਹੀਐ, ਭੂਮਨ ਮਹਿ ਭੂਮਾ। ਹੇ ਪਰਮੇਸ਼ਰ, ਤੂੰ ਰਾਜਿਆਂ ਦੇ ਮਹਿ ਵਿੱਚੋਂ ਸਭ ਤੋਂ ਵੱਡਾ ਰਾਜਾ ਕਹੀਦਾ ਹੈ ਅਤੇ ਭੂਮਨ ਜ਼ਿਮੀਂਦਾਰਾਂ ਮਹਿ ਭਾਵ ਵਿੱਚ ਵੱਡਾ ਭੂਮਾ ਜ਼ਿਮੀਂਦਾਰ ਹੈ। ਅਰਥਾਤ ਆਪ ਹੀ ਤੇਰਾ ਰਾਜਿਆਂ ਵਿੱਚ ਰਾਜਪੁਣਾ ਹਕੂਮਤ ਪੁਣਾ ਹੈ ਤੇ ਆਪ ਹੀ ਜ਼ਮੀਨ ਨੂੰ ਪੈਦਾ ਕਰਨ ਵਾਲਾ ਹੈ, ਆਪ ਹੀ ਵਿੱਚ ਖੇਤੀ ਕਰ ਰਿਹਾ ਹੈ, ਕਿਉਂਕਿ ਤੁਮ ਹੋ ਸਭ ਰਾਜਨ ਕੇ ਰਾਜਾ। ਠਾਕੁਰ ਮਹਿ ਠਕੁਰਾਈ ਤੇਰੀ ਕੋਮਨ ਸਿਰ ਕੋਮਾ। ਠਾਕੁਰ ਮਾਲਕਾਂ ਦੇ ਵਿੱਚੋਂ ਤੁਹਾਡੀ ਹੀ ਠਕੁਰਾਈ ਮਾਲਕੀ ਹੈ ਅਤੇ ਕੋਮਨ ਕੌਮਾਂ ਜਾਤੀਆਂ ਵਿੱਚੋਂ ਤੁਹਾਡੀ ਕੌਮ ਜਾਤੀ ਸ਼੍ਰੋਮਣੀ ਹੈ। ਤੁਹਾਡੀ ਸਤਸੰਗਤ ਰੂਪੀ ਕੌਮ ਇਹ ਸਭਨਾਂ ਵਿੱਚੋਂ ਸ਼੍ਰੋਮਣੀ ਕੌਮ ਹੈ। ਪਿਤਾ ਮੇਰੋ ਬੜੋ ਧਨੀ ਅਗਮਾ। ਹੇ ਮੇਰੋ ਮੇਰੇ ਪਿਤਾ ਪਰਮੇਸ਼ਰ ਜੀ, ਤੁਸੀਂ ਸਭਨਾਂ ਤੋਂ ਵੱਡੇ ਧਨੀ ਮਾਲਕ ਅਤੇ ਅਗਮਾ ਗਮਤਾ ਤੋਂ ਰਹਿਤ ਇੱਕ ਰਸ ਹੋ। ਉਸਤਤ ਕਵਨ ਕਰੀਜੈ ਕਰਤੇ ਪੇਖ ਰਹੇ ਬਿਸਮਾ ਰਹਾਉ। ਹੇ ਕਰਤੇ ਕਰਨਹਾਰ ਪ੍ਰਭੂ, ਤੁਹਾਡੀ ਕਵਨ ਕਿਹੜੀ ਕਿਹੜੀ ਉਸਤਤ ਵਡਿਆਈ ਸਿਫਤ ਸਲਾਹ ਕਰੀਏ। ਤੁਹਾਡੀ ਮਹਿਮਾ ਨੂੰ ਵੇਖ ਕਰਕੇ ਬਿਸਮਾ ਵਿਸਮਾਦ ਹੈਰਾਨ ਅਚਰਜ ਰਹੀਦਾ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਸੁਖੀਅਨ ਮਹਿ ਸੁਖੀਆ ਤੂੰ ਕਹੀਐ ਦਾਤਨ ਸਿਰ ਦਾਤਾ। ਹੇ ਮਹਾਰਾਜ ਜੀ, ਸੁਖੀਆਂ ਦੇ ਵਿੱਚੋਂ ਤੂੰ ਪੂਰਨ ਸੁਖੀਆ ਸੁਖੀ ਕਿਹਾ ਜਾਂਦਾ ਹੈ। ਅਰਥਾਤ ਵਿਸ਼ੇ ਸੁਖ ਕਟੋਰੇ ਦੇ ਪਾਣੀ ਵਾਂਗੂ ਜੂਠਾ ਤੇ ਡੁੱਲ੍ਹ ਜਾਣ ਵਾਲਾ ਹੈ। ਜੋਗਾਨੰਦ ਸੰਕਲਪਾਂ ਦਾ ਬੱਝਾ ਹੋਇਆ ਹੈ। ਸਾਧਨਾ ਦਾ ਆਨੰਦ ਬਰਸਾਤੀ ਨਾਲੇ ਦੀ ਨਿਆਈ ਹੈ, ਪਰ ਤੇਰਾ ਆਨੰਦ ਸੁਖ ਸਮੁੰਦਰ ਦੀ ਨਿਆਈ ਹੈ, ਜੋ ਨਾ ਕਦੇ ਡੁੱਲਦਾ ਹੈ, ਨਾ ਕਦੇ ਮੁੱਕਦਾ ਹੈ ਤੇ ਨਾ ਹੀ ਰੁਕਦਾ ਹੈ। ਐਸਾ ਸੁਖ ਜੋ ਆਤਮਾ ਆਨੰਦ ਦੇ ਦੇਣ ਵਾਲਾ ਸਵੈ ਅਨੁਭਵ ਸੱਤਾ ਦੇ ਵਿੱਚ ਸਥਿਤ ਹੋ ਕੇ ਆਨੰਦ ਨੂੰ ਮਾਣਨ ਵਾਲਾ ਸੁਖੀ ਤੂੰ ਆਪ ਹੀ ਕਹੀਦਾ ਹੈ। ਫਿਰ ਸਭ ਦਾਤਨ ਦਾਤਿਆਂ ਤੋਂ ਵੀ ਸਿਰ ਸ਼੍ਰੋਮਣੀ ਦਾਤਾ ਦਾਤਾਰ ਹੈ।
ਤੇਜਨ ਮਹਿ ਤੇਜਵੰਸੀ ਕਹੀਐ, ਰਸੀਅਨ ਮਹਿ ਰਾਤਾ। ਤੇਜ ਪ੍ਰਤਾਪ ਵਾਲਿਆਂ ਵਿੱਚ ਤੂੰ ਵੱਡਾ ਤੇਜ ਪ੍ਰਤਾਪ ਤੇਜਵੰਸ਼ੀ ਪ੍ਰਕਾਸ਼ ਵਾਲਾ ਕਿਹਾ ਜਾਂਦਾ ਹੈ ਅਤੇ ਰਸੀਅਨ ਰਸੀਆਂ ਦੇ ਵਿੱਚ ਵੱਡਾ ਰਸੀਆ ਹੋ ਕਰਕੇ ਰਚ ਰਿਹਾ ਮਿਲਿਆ ਹੋਇਆ ਹੈ। ਸੂਰਨ ਮਹਿ ਸੂਰਾ ਤੂੰ ਕਹੀਐ, ਭੋਗਨ ਮਹਿ ਭੋਗੀ। ਰਥੀ ਮਹਾਰਥੀ ਅਤਰਥੀ ਆਦਿ ਸੂਰਮਿਆਂ ਦੇ ਵਿੱਚ ਤੂੰ ਸੂਰਮਾ ਕਹਿਆ ਭਾਵ ਕਹੀਦਾ ਹੈ ਅਤੇ ਭੋਗਨ ਭੋਗਣ ਵਾਲੇ ਭੋਗੀਆਂ ਵਿੱਚ ਤੂੰ ਹੀ ਪਰਮ ਭੋਗੀ ਭੋਗਣ ਵਾਲਾ ਹੈ। ਗ੍ਰਸਤਨ ਮਹਿ ਤੂੰ ਬੜੋ ਗ੍ਰਸਤੀ, ਜੋਗਨ ਮਹਿ ਜੋਗੀ। ਗ੍ਰਸਤੀਆਂ ਵਿੱਚ ਤੂੰ ਬੜੋ ਵੱਡਾ ਗ੍ਰਸਤੀ ਪਰਿਵਾਰ ਵਾਲਾ ਹੈ, ਭਾਵ ਸਭ ਸੰਸਾਰ ਤੇਰਾ ਹੀ ਪੈਦਾ ਕੀਤਾ ਹੋਇਆ ਪਰਿਵਾਰ ਹੈ ਅਤੇ ਜੋਗੀਆਂ ਵਿੱਚ ਤੂੰ ਆਪ ਹੀ ਵੱਡਾ ਜੋਗੀ ਜੁੜਿਆ ਹੋਇਆ ਹੈ। ਕਰਤਨ ਮਹਿ ਤੂੰ ਕਰਤਾ ਕਹੀਐ, ਆਚਾਰਨ ਮਹਿ ਆਚਾਰੀ। ਸਾਰੇ ਰਚਨਹਾਰਿਆਂ ਵਿੱਚ ਤੂੰ ਵੱਡਾ ਕਰਤਾ ਰਚਨਹਾਰ ਕਿਹਾ ਜਾਂਦਾ ਅਤੇ ਆਚਾਰਨ ਸ੍ਰੇਸ਼ਟਾਚਾਰ ਕਰਨ ਵਾਲਿਆਂ ਵਿੱਚ ਤੂੰ ਵੱਡਾ ਆਚਾਰੀ ਸ੍ਰੇਸ਼ਟਾਚਾਰੀ ਹੈ। ਸਾਹਨ ਮਹਿ ਤੂੰ ਸਾਚਾ ਸਾਹਾ, ਵਾਪਾਰਨ ਮਹਿ ਵਾਪਾਰੀ। ਸ਼ਾਹੂਕਾਰਾਂ ਵਿੱਚ ਤੂੰ ਸੱਚਾ ਸ਼ਾਹੂਕਾਰ ਹੈ, ਵਾਪਾਰੀਆਂ ਵਿੱਚ ਤੂੰ ਵੱਡਾ ਵਪਾਰੀ ਵਪਾਰ ਕਰਨ ਵਾਲਾ ਹੈ। ਦਰਬਾਰਨ ਮਹਿ ਤੇਰੋ ਦਰਬਾਰਾ, ਸਰਨ ਪਾਲਨ ਟੀਕਾ। ਸਭ ਦਰਬਾਰਾਂ ਵਿੱਚੋਂ ਤੇਰਾ ਹੀ ਵੱਡਾ ਦਰਬਾਰ ਹੈ, ਸਤਸੰਗਤ ਰੂਪ ਵੱਡਾ ਦਰਬਾਰ ਹੈ ਅਤੇ ਆਪਣੀ ਸਰਨ ਓਟ ਵਿੱਚ ਆਇਆਂ ਦੀ ਪਾਲਣਾ ਪੋਸ਼ਣਾ ਕਰਨ ਵਾਲਾ ਟੀਕਾ ਨਾਮ ਸ਼੍ਰੋਮਣੀ ਹੈ। ਪਾਲਣਾ ਕਰਕੇ ਸਰੂਪ ਵਿੱਚ ਟੀਕਾ ਟਿਕਾਉਣ ਸਥਿਤ ਕਰਨ ਵਾਲਾ ਹੈ ਤੇ ਆਪ ਟੀਕਾ ਟਿੱਕਾ ਤਿਲਕ ਰੂਪ ਹੈ। ਲਖਮੀ ਕੇਤਕ ਗਨੀ ਨ ਜਾਈਐ, ਗਨ ਨ ਸਕੋ ਸੀਕਾ। ਹਾਂ, ਤੁਹਾਡੀ ਲਖਮੀ ਮਾਇਆ ਕੇਤਕ ਕਿਤਨੀ ਕੋ ਹੈ, ਭਾਵ ਬੇਅੰਤ ਹੈ, ਜੋ ਗਿਣੀ ਨਹੀਂ ਜਾ ਸਕਦੀ। ਭਗਤੀ ਰੂਪ ਲక్ష్ਮੀ ਵੀ ਗਿਣੀ ਨਹੀਂ ਜਾਂਦੀ ਅਤੇ ਤੁਹਾਡੀ ਸੀਕਾ ਸਿੱਕਹਿ ਹਕੂਮਤ ਵੀ ਕੋਈ ਗਿਣ ਨਹੀਂ ਸਕਦਾ। ਹੁਕਮ ਰੂਪੀ ਸਿੱਕਾ ਗਿਣਿਆ ਨਹੀਂ ਜਾਂਦਾ, ਜੋ ਭਗਤ ਜਨਾਂ ਨੂੰ ਪ੍ਰੇਮ ਦੀ ਸਿੱਕ ਲੱਗੀ ਹੋਈ ਆ, ਇਹ ਵੀ ਗਿਣੀ ਨਹੀਂ ਜਾਂਦੀ। ਨਾਮਨ ਮਹਿ ਤੇਰੋ ਪ੍ਰਭ ਨਾਮਾ, ਗਿਆਨਨ ਮਹਿ ਗਿਆਨੀ। ਹੇ ਪ੍ਰਭੂ ਪਰਮੇਸ਼ਰ ਪਿਆਰੇ, ਸਾਰੇ ਨਾਵਾਂ ਵਿੱਚੋਂ ਤੁਹਾਡਾ ਹੀ ਨਾਮ ਜਿਹੜਾ ਵੱਡਾ ਨਾਮ ਹੈ, ਤੁਹਾਡਾ ਹੀ ਨਾਮ ਸ਼੍ਰੋਮਣੀ ਹੈ ਅਤੇ ਗਿਆਨਵਾਨਾਂ ਵਿੱਚ ਵੀ ਤੂੰ ਆਪ ਹੀ ਵੱਡਾ ਗਿਆਨੀ ਗਿਆਨਵਾਨ ਹੈ। ਜੁਗਤਨ ਮੈਂ ਤੇਰੀ ਪ੍ਰਭ ਜੁਗਤਾ, ਇਸਨਾਨਨ ਮੈਂ ਇਸਨਾਨੀ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਆ, ਹੇ ਪ੍ਰਭੂ ਪਰਮੇਸ਼ਰ, ਸਾਰੀਆਂ ਜੁਗਤੀਆਂ ਵਿੱਚੋਂ ਤੁਹਾਡੀ ਭਾਣਾ ਮਨਾਉਣ ਦੀ ਜੁਗਤ ਸਿਆਣਪ ਸਭ ਤੋਂ ਉੱਚੀ ਸ਼੍ਰੋਮਣੀ ਹੈ ਅਤੇ ਇਸ਼ਨਾਨਨ ਇਸ਼ਨਾਨੀਆਂ ਵਿੱਚ ਤੂੰ ਵੱਡਾ ਇਸ਼ਨਾਨ ਕਰਨ ਵਾਲਾ ਹੈ। ਸਿੱਧਨ ਮਹਿ ਤੇਰੀ ਪ੍ਰਭ ਸਿੱਧਾ, ਕਰਮਨ ਸਿਰ ਕਰਮਾ। ਹੇ ਪ੍ਰਭੂ, ਗੋਰਖ ਆਦਿ 84 ਸਿੱਧਾਂ ਵਿੱਚੋਂ ਤੁਹਾਡੀ ਹੀ ਸਿੱਧੀ ਵੱਡੀ ਆ। ਸਿੱਧਨ ਮੁਕਤ ਪੁਰਖਾਂ ਵਿੱਚ ਤੇਰਾ ਹੀ ਸਿੱਧਾ ਮੁਕਤ ਸਰੂਪ ਪ੍ਰਗਟ ਹੈ ਅਤੇ ਕਰਮਾਂ ਵਿੱਚੋਂ ਨਿਸ਼ਕਾਮ ਕਰਮ ਤੁਹਾਡੇ ਸਿਰ ਸ਼੍ਰੋਮਣੀ ਕਰਮ ਹਨ। ਆਗਿਆ ਮਹਿ ਤੇਰੀ ਪ੍ਰਭ ਆਗਿਆ, ਹੁਕਮਨ ਸਿਰ ਹੁਕਮਾ। ਹੇ ਪ੍ਰਭੂ ਪਿਆਰੇ, ਆਗਿਆ ਵਿੱਚੋਂ ਤੁਹਾਡੀ ਹੀ ਨਾਮ ਸਿਮਰਨ ਰੂਪ ਆਗਿਆ ਪ੍ਰਬਲ ਹੈ ਅਤੇ ਹੁਕਮਾਂ ਵਿੱਚੋਂ ਸਿਰ ਸ਼੍ਰੋਮਣੀ ਹੁਕਮ ਹੈ। ਆਪ ਜੀ ਦਾ ਕਾਲ ਰੂਪੀ ਹੁਕਮ ਸਭ ਦਾ ਸ਼੍ਰੋਮਣੀ ਹੁਕਮ ਹੈ। ਭਾਵ ਜਦੋਂ ਕਾਲ ਆਉਂਦਾ ਤਾਂ ਸਭਨਾਂ ਨੂੰ ਚੱਲਣਾ ਪੈਂਦਾ ਹੈ। ਜਿਉ ਬੋਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਹੇ ਸੁਆਮੀ ਮਾਲਕ ਪ੍ਰਭੂ waheguru ਜੀ, ਜਿਵੇਂ ਤੁਸੀਂ ਸਾਨੂੰ ਬੁਲਾਉਣਾ ਕਰਦੇ ਹੋ ਤਿਵੇਂ ਹੀ ਅਸੀਂ ਬੋਲਣਾ ਕਰਦੇ ਹਾਂ। ਇਸ ਦੇ ਵਿੱਚ ਹਮਾਰੀ ਸਾਡੀ, ਹਮਾਰੀ ਤਮਾਮ ਜੀਵਾਂ ਦੀ ਕਵਨ ਕੀ ਕੁਦਰਤ ਸ਼ਕਤੀ ਹੈ, ਭਾਵ ਕੋਈ ਤਾਕਤ ਨਹੀਂ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਹਨ ਕਿ ਹੇ ਮਹਾਰਾਜ, ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕੇ ਅਸਾਂ ਨੇ ਤੁਹਾਡੇ ਜਸ ਕੀਰਤਨ ਨੂੰ ਗਾਉਣਾ ਕੀਤਾ ਹੈ, ਜੋ ਜਿਹੜੀ ਸਤਸੰਗਤ ਪ੍ਰਭ ਪਰਮੇਸ਼ਰ ਜੀ ਤੁਸਾਂ ਦੀ ਅਤਿ ਅਤਿਅੰਤ ਹੀ ਪਿਆਰੀ ਹੈ। ਗੂਜਰੀ ਮਹੱਲਾ ਪੰਜਵਾ ਘਰ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੂਜਰੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਘਰ ਚੌਥੇ ਸੁਰਤਾਲ ਵਿੱਚ ਇਹ ਸ਼ਬਦ ਪਹਿਲੇ ਪਾਤਸ਼ਾਹ ਜੀ ਦੇ ਸ਼ਬਦ ਭਗਤ ਪ੍ਰੇਮ ਆਰ ਦਿੱਤੰ ਸੱਚ ਪਿਆਸ ਪਰਮ ਹਿਤੰ ਦੀ ਧਾਰਨਾ ਤੇ ਉਚਾਰਨ ਕਰਦੇ ਆ। ਪਹਿਲਾ ਭਾਵ ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ। ਨਾਥ ਨਰਹਰ ਦੀਨ ਬੰਧਵ ਪਤਿਤ ਪਾਵਨ ਦੇਵ। ਹੇ ਪਰਮੇਸ਼ਰ, ਤੁਸੀਂ ਸਾਰਿਆਂ ਦੇ ਨਾਥ ਸੁਆਮੀ, ਨਰਹਰ ਨਰਸਿੰਘ ਆਦਿਕ ਰੂਪਾਂ ਨੂੰ ਧਾਰਨ ਵਾਲੇ ਜਾਂ ਨਰ ਹਰ ਨਰਾਂ ਨੂੰ ਹਰ ਹਰੇ ਭਰੇ ਕਰਨ ਵਾਲੇ, ਦੀਨ ਗਰੀਬਾਂ ਦੇ ਬੰਧਵ ਸੰਬੰਧੀ, ਪਤਿਤ ਪਾਪੀਆਂ ਨੂੰ ਪਾਵਨ ਪਵਿੱਤਰ ਕਰਨ ਵਾਲੇ ਅਤੇ ਦੇਵ ਪ੍ਰਕਾਸ਼ ਰੂਪ ਰਾਜਾ ਰੂਪ ਹੋ, ਦੇਵ ਪੂਜਨੀਕ ਹੋ। ਭੈ ਤਰਾਸ ਨਾਸ ਕਿਰਪਾਲ ਗੁਣ ਨਿਧ ਸਫਲ ਸੁਆਮੀ ਸੇਵ।
ਹੇ ਜੰਮਣ ਮਰਨ ਦੇ ਭੈ ਖੌਫ ਸੱਤ ਪ੍ਰਕਾਰ ਦੇ ਤਰਾਸ ਡਰ ਨੂੰ ਨਾਸ ਖਤਮ ਕਰਨ ਵਾਲੇ, ਭੈਦਾਇਕ ਜਮਦੂਤਾਂ ਨੂੰ ਡਰ ਦੇ ਕੇ ਨਾਸ਼ ਕਰਨ ਵਾਲੇ, ਕਿਰਪਾ ਦੇ ਘਰ ਗੁਣਾਂ ਦੇ ਨਿੱਧ ਸਮੁੰਦਰ ਅਤੇ ਸਭਨਾਂ ਦੇ ਸੁਆਮੀ ਮਾਲਕ ਪਰਮੇਸ਼ਰ ਜੀ, ਆਪ ਜੀ ਦੀ ਭਗਤੀ ਰੂਪ ਸੇਵ ਟਹਿਲ ਕਰਨੀ ਸਫਲੀ ਸਹਿਤ ਗਿਆਨ ਫਲ ਦੇ ਹੈ। ਹਰ ਗੋਪਾਲ ਗੁਰ ਗੋਬਿੰਦ। ਹੇ ਹਰ ਪਰਮੇਸ਼ਰ, ਤੁਸੀਂ ਗੋਪਾਲ ਪ੍ਰਿਥਵੀ ਦੇ ਪਾਲਕ, ਗੁਰ ਪੂਜਨੀਕ ਵੱਡੇ ਜਾਂ ਗੁਰੂ ਰੂਪ ਤੇ ਗੋਬਿੰਦ ਪ੍ਰਿਥਵੀ ਦੇ ਜੀਵਾਂ ਦੀ ਰੱਖਿਆ ਕਰਨ ਵਾਲੇ ਹੋ। ਚਰਨ ਸਰਣ ਦਇਆਲ ਕੇਸਵ ਤਾਰ ਜਗ ਭਵ ਸਿੰਧ ਰਹਾਉ। ਹੇ ਦਇਆਲ ਦਇਆ ਦੇ ਆਲ ਘਰ ਕੇਸਵ ਸੋਹਣੇ ਕੇਸਾਂ ਵਾਲੇ ਪ੍ਰਭੂ waheguru ਜੀ, ਅਸੀਂ ਤੁਹਾਡੇ ਚਰਨਾਂ ਦੀ ਸਰਣ ਓਟ ਵਿੱਚ ਆਏ ਹਾਂ। ਸਾਨੂੰ ਭਵ ਹੁੰਦਾ ਭੈਦਾਇਕ ਸਿੰਧ ਸਮੁੰਦਰ ਦੀ ਨਿਆਈ ਜੱਗ ਸੰਸਾਰ ਤੋਂ ਨਾਮ ਰੂਪੀ ਜਹਾਜ਼ ਤੇ ਚੜ੍ਹ ਕੇ ਤਾਰ ਨਾਮ ਹੈ ਤਾਰਨਾ ਕਰੋ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਅੱਗੇ ਕਿਰਪਾ ਕਰਦੇ ਆ। ਕਾਮ ਕ੍ਰੋਧ ਹਰਨ ਮਦ ਮੋਹ ਦਹਿਨ ਮੁਰਾਰ ਮਨ ਮਕਰੰਦ। ਹੇ ਮਹਾਰਾਜ ਜੀ, ਤੁਸੀਂ ਕਾਮ ਵਿਕਾਰ ਦ੍ਰਿਸ਼ਟੀ ਕ੍ਰੋਧ ਗੁੱਸੇ ਨੂੰ ਹਰਨ ਨਾਸ਼ ਕਰਨ ਵਾਲੇ ਹੋ। ਮਦ ਹੰਕਾਰ ਤੇ ਮੋਹ ਆਦਿ ਵਿਕਾਰਾਂ ਨੂੰ ਦਹਿਨ ਨਾਮ ਸਾੜਨ ਦਾ ਹੈ, ਭਾਵ ਇਹਨਾਂ ਨੂੰ ਸਾੜਨ ਵਾਲੇ ਹੋ। ਮੁਰਾਰ ਮੁਰ ਆਦਿ ਦੈਂਤਾਂ ਦੇ ਵੈਰੀ ਹੋ ਕੇ ਨਾਸ਼ ਕਰਨ ਵਾਲੇ ਹੋ। ਮੇਰਾ ਮਨ ਚਿੱਤ ਰੂਪੀ ਭੌਰਾ ਤੁਹਾਡੇ ਚਰਨ ਕਮਲਾਂ ਦੀ ਸ਼ਰਧਾ ਰੂਪ ਮਕਰੰਦ ਧੂੜ ਨੂੰ ਚਾਹੁੰਦਾ ਹੈ। ਜਨਮ ਮਰਨ ਨਿਵਾਰ ਧਰਣੀ ਧਰ ਪਤ ਰਾਖ ਪਰਮਾਨੰਦ। ਹੇ ਧਰਣੀ ਧਰ, ਧਰਤੀ ਨੂੰ ਆਪ ਦੇ ਆਸਰੇ ਰੱਖਣ ਵਾਲੇ ਪ੍ਰਭੂ, ਸਾਡੇ ਜਨਮ ਮਰਨ ਨੂੰ ਨਿਵਾਰ ਨਿਵਰਤ ਕਰੋ। ਹੇ ਪਰਮਾਨੰਦ, ਵੱਡੇ ਆਨੰਦ ਸਰੂਪ ਪ੍ਰਭੂ, ਸਾਡੀ ਲੋਕ ਪਰਲੋਕ ਵਿੱਚ ਪਤ ਇੱਜ਼ਤ ਰੱਖਣਾ ਕਰੋ। ਜਲਤ ਅਨਕ ਤਰੰਗ ਮਾਇਆ ਗੁਰ ਗਿਆਨ ਹਰ ਰਿਦਮੰਤ। ਮਾਇਆ ਦੇ ਅਨੰਤ ਤਰੰਗ ਲਹਿਰਾਂ ਭਾਵ ਰਾਜਸੀ ਤਾਮਸੀ ਸਾਂਤਕੀ ਸੁਭਾਵਾਂ ਦੇ ਫੁਰਨੇ ਜਿਨ੍ਹਾਂ ਵਿੱਚ ਜੀਵ ਜਲਤ ਸੜ ਰਹੇ ਆ। ਹੇ ਹਰ ਪਰਮੇਸ਼ਰ ਜੀ, ਜਿਨ੍ਹਾਂ ਦੇ ਰਿੱਧ ਹਿਰਦੇ ਵਿੱਚ ਤੁਸਾਂ ਨੇ ਨਾਮ ਮੰਤਰ ਦਿੱਤਾ ਹੈ, ਉਹਨਾਂ ਨੂੰ ਗੁਰਾਂ ਦੁਆਰਾ ਅਪਰੋਖ ਗਿਆਨ ਪ੍ਰਾਪਤ ਹੋਇਆ ਹੈ। ਹੇ ਹਰੀ, ਤੁਸੀਂ ਕਿਰਪਾ ਕਰੋ ਕਿ ਸਾਨੂੰ ਗੁਰਾਂ ਦਾ ਮੰਤਰ ਤੇ ਆਪ ਜੀ ਦੇ ਸਰੂਪ ਦਾ ਗਿਆਨ ਪ੍ਰਾਪਤ ਹੋਵੇ। ਛੇਦ ਅਹੰ ਬੁੱਧ ਕਰੁਣਾ ਮੈ ਚਿੰਤ ਮੇਟ ਪੁਰਖ ਅਨੰਤ। ਹੇ ਕਰੁਣਾ ਮੈਂ, ਇੱਥੇ ਕਰੁਣਾ ਮੈਂ ਨਹੀਂ ਕਹਿਣਾ, ਕਰੁਣਾ ਮੈਂ ਭਾਵ ਕਿਰਪਾ ਦੇ ਮੈਂ ਭਾਵ ਮੰਮਾ ਯਈਆ ਮੈਂ ਭਾਵ ਸਰੂਪ ਅਰਥਾਤ ਕਿਰਪਾਲੂ ਸਰੂਪ ਪ੍ਰਭੂ, ਤੁਸੀਂ ਅਹੰਗ ਬੁੱਧ ਹੰਗਤਾ ਵਾਲੀ ਬੁੱਧ ਛੇਦ ਕੱਟਣਾ ਕਰੋ। ਹੇ ਪੁਰਖ ਪੂਰਨ ਤੇ ਅਤੇ ਅਨੰਤ ਅੰਤ ਤੋਂ ਰਹਿਤ ਪ੍ਰਭੂ, ਸਾਡੀ ਸਾਰੀ ਚਿੰਤ ਸੋਚ ਚਿੱਤ ਦੀ ਬੇਬਲਤਾ ਹਾਲਤ ਨੂੰ ਮੇਟਣਾ ਕਰੋ। ਸਿਮਰ ਸਮਰੱਥ ਪਲ ਮਹੂਰਤ ਪ੍ਰਭ ਧਿਆਨ ਸਹਿਜ ਸਮਾਦ।
ਹੇ ਸਮਰੱਥ ਸਰਬ ਸ਼ਕਤੀਵਾਨ ਪ੍ਰਭੂ, ਜੋ ਪਲ ਤੇ ਮਹੂਰਤ ਦੋ ਘੜੀਆਂ ਤੁਹਾਡਾ ਸਿਮਰਨ ਕਰਨਾ ਹੈ, ਇਹ ਪ੍ਰਭੂ, ਹੇ ਪ੍ਰਭੂ, ਜੋ ਤੁਹਾਡਾ ਧਿਆਨ ਕਰਨਾ ਹੈ, ਇਸ ਨਾਲ ਸੁਤੇ ਹੀ ਸਮਾਧੀ ਲੱਗ ਜਾਂਦੀ ਹੈ। ਦੀਨ ਦਿਆਲ ਪ੍ਰਸੰਨ ਪੂਰਨ ਜਾਚੀਐ ਰਜ ਸਾਧ। ਹੇ ਦੀਨ ਗਰੀਬਾਂ ਤੇ ਦਇਆਲ ਦਿਆਲਤਾ ਕਰਨ ਵਾਲੇ, ਪ੍ਰਸੰਨਤਾ ਆਨੰਦ ਦੇਣ ਵਾਲੇ ਪੂਰਨ ਵਿਆਪਕ ਪ੍ਰਭੂ, ਆਪ ਐਸੀ ਕਿਰਪਾ ਕਰੋ ਕਿ ਅਸੀਂ ਤੁਹਾਡੇ ਸਾਂਤ ਚਿੱਤ ਮਹਾਤਮਾ ਜਨਾਂ ਦੀ ਰਜ ਨਾਮ ਧੂੜੀ ਹੈ ਜਾਚੀਏ ਮੰਗਣਾ ਕਰੀਏ। ਮੋਹ ਮਿਥਨ ਦੁਰੰਤ ਆਸਾ ਬਾਸਨਾ ਵਿਕਾਰ। ਸਰੀਰਾਂ ਦਾ ਮਿਥਨ ਮਿਥਿਆ ਝੂਠਾ ਮੋਹ, ਮਿਥਿਆ ਪਦਾਰਥਾਂ ਦੀ ਦੁਰੰਤ ਬੇਅੰਤ ਆਸਾ ਇੱਛਾ ਤੇ ਕਾਮਾਂ ਦੇ ਵਿਕਾਰਾਂ ਦੀ ਮੰਦ ਵਾਸ਼ਨਾ ਲੱਗ ਰਹੀ ਹੈ, ਅਰਥਾਤ ਵਾਸ਼ਨਾ ਅੰਦਰ ਫੁਰਦੀਆਂ ਹਨ ਤੇ ਜਦ ਉਹਨਾਂ ਦੀ ਪੂਰਨਤਾ ਲਈ ਜੀਵ ਮੰਦ ਕਰਮ ਕਰਦਾ ਜਾਂ ਕਰਨ ਦਾ ਸੰਕਲਪ ਕਰਦਾ ਹੈ ਤਦ ਉਹ ਵਿਕਾਰ ਕਹੀਦੇ ਆ। ਰਖ ਧਰਮ ਭਰਮ ਬਿਦਾਰ ਮਨ ਤੇ ਉਧਰ ਹਰ ਨਿਰੰਕਾਰ। ਹੇ ਨਿਰੰਕਾਰ, ਆਕਾਰਾਂ ਤੋਂ ਰਹਿਤ ਪ੍ਰਭੂ, ਸਾਡਾ ਪ੍ਰੇਮਾ ਭਗਤੀ ਰੂਪ ਧਰਮ ਰੱਖਣਾ ਕਰੋ ਅਤੇ ਮਨ ਅੰਤঃਕਰਨ ਤੋਂ ਭਰਮ ਨੂੰ ਬਿਦਾਰ ਨਾਸ਼ ਕਰਕੇ ਸਾਨੂੰ ਉਧਾਰ ਉਧਾਰਨਾ ਕਰੋ। ਧਨਾਢ ਆਢ ਭੰਡਾਰ ਹਰ ਨਿਧ ਹੋਤ ਜਿਨਾ ਨ ਚੀਰ। ਹੇ ਹਰ ਪਰਮੇਸ਼ਰ, ਤੁਹਾਡੇ ਨਾਮ ਰੂਪ ਨਿਧ ਖਜ਼ਾਨੇ ਨੂੰ ਪਾ ਕੇ ਉਹ ਲੋਕ ਜਿਨ੍ਹਾਂ ਦੇ ਤਨ ਉੱਤੇ ਪਾਉਣ ਨੂੰ ਚੀਰ ਕੱਪੜਾ ਤੱਕ ਵੀ ਨਹੀਂ ਹੁੰਦਾ ਸੀ, ਉਹ ਧਨਾਢ ਆਦਿ ਧਨੀਆਂ ਦੇ ਵੀ ਧਨੀ ਅਤੇ ਬੇਅੰਤ ਭੰਡਾਰ ਖਜ਼ਾਨਿਆਂ ਵਾਲੇ ਹੋ ਗਏ। ਧਨਾਢ ਧਨਵਾਨ ਬਣ ਕੇ ਗਰੀਬਾਂ ਦਾ ਆੜ ਆਸਰਾ ਰੂਪ ਹੋ ਗਏ। ਖਲ ਮੁਗਧ ਮੂੜ ਕਟਾਖੈ ਸ੍ਰੀ ਧਰ ਭਏ ਗੁਣ ਮਤ ਧੀਰ। ਹੇ ਸ੍ਰੀ ਧਰ ਮਾਇਆ ਨੂੰ ਧਾਰਨ ਵਾਲੇ, ਮਾਇਆ ਦਾ ਧਰ ਆਸਰਾ ਰੂਪ ਪ੍ਰਭੂ, ਜੋ ਪੁਰਖ ਵਿਵਹਾਰਾਂ ਵੱਲੋਂ ਮੂਰਖ, ਪਰਮਾਰਥ ਵੱਲੋਂ ਮੁਗਧ ਬੇਸਮਝ ਤੇ ਸ਼ਾਸਤਰ ਗਿਆਨ ਵੱਲੋਂ ਮੂੜ ਸਨ, ਪਰ ਤੁਹਾਡੇ ਕਟਾਖੈ ਭਾਵ ਨੇਤਰਾਂ ਦੀ ਰਮਜ ਭਾਵ ਕਿਰਪਾ ਦ੍ਰਿਸ਼ਟੀ ਕਰਕੇ ਉਹ ਗੁਣਾਂ ਵਾਲੇ ਤੇ ਮਤ ਬੁੱਧੀ ਦੇ ਧੀਰਜਵਾਨ ਹੋ ਗਏ। ਸਤਿਗੁਰੂ ਜੀ ਪਰਮੇਸ਼ਰ ਦਾ ਜਸ ਤੇ ਪ੍ਰਾਰਥਨਾ ਉਚਾਰਦੇ ਹੋਏ ਹੁਣ ਮਨ ਨੂੰ ਸੰਬੋਧਨ ਕਰਦੇ ਹੋਏ ਸਾਡੇ ਤਾਈਂ ਉਪਦੇਸ਼ ਕਰਦੇ ਆ। ਜੀਵਨ ਮੁਕਤ ਜਗਦੀਸ਼ ਜਪ ਮਨ ਧਾਰ ਰਿਦ ਪ੍ਰਤੀਤ। ਹੇ ਮਨਾ, ਜਗਤ ਦੇ ਈਸ਼ਵਰ ਨੂੰ ਸਿਮਰ ਕਰਕੇ ਜੀਵਨ ਮੁਕਤ ਜਿਉਂਦੇ ਹੀ ਮੁਕਤ ਹੋਈਦਾ ਹੈ। ਇਸ ਕਰਕੇ ਸਤਿਗੁਰਾਂ ਦੇ ਬਚਨਾਂ ਤੇ ਰਿੱਧ ਹਿਰਦੇ ਵਿੱਚ ਪ੍ਰਤੀਤ ਭਰੋਸਾ ਧਾਰਨਾ ਰੱਖਣਾ ਕਰ।
ਜੀਅ ਦਇਆ ਮਇਆ ਸਰਬਤਰ ਰਮਣੰ ਪਰਮਹੰਸਹਿ ਰੀਤ। ਸਭ ਜੀਵਾਂ ਤੇ ਦਿਆਲਤਾ ਕਰਨੀ ਅਤੇ ਮਇਆ ਕਿਰਪਾਲੂ ਸਰੂਪ ਪ੍ਰਭੂ ਨੂੰ ਸਾਰਿਆਂ ਥਾਵਾਂ ਤੇ ਰਮਣੰ ਰਮਿਆ ਹੋਇਆ ਵਿਆਪਕ ਜਾਣਨਾ, ਇਹ ਪਰਮਹੰਸਹਿ ਤਤ ਬੇਤੇ ਮਹਾਂਪੁਰਖਾਂ ਦੀ ਰੀਤੀ ਹੈ। ਦੇਤ ਦਰਸ਼ਨ ਸਰਵਨ ਹਰ ਜਸ ਰਸਨ ਨਾਮ ਉਚਾਰ। ਜੋ ਆਪਣੇ ਕੰਨਾਂ ਨਾਲ ਹਰੀ ਪਰਮੇਸ਼ਰ ਦਾ ਜਸ ਕੀਰਤਨ ਸੁਣਦੇ ਰਹਿੰਦੇ ਆ ਅਤੇ ਰਸਨ ਜੀਭਾ ਕਰਕੇ ਪਰਮੇਸ਼ਰ ਦੇ ਨਾਮ ਨੂੰ ਉਚਾਰਦੇ ਰਹਿੰਦੇ ਆ, ਉਹਨਾਂ ਨੂੰ waheguru ਦਰਸ਼ਨ ਦੀਦਾਰ ਦਿੰਦਾ ਹੈ। ਅੰਗ ਸੰਗ ਭਗਵਾਨ ਪਰਸਨ ਪ੍ਰਭ ਨਾਨਕ ਪਤਿਤ ਉਧਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭ, ਪ੍ਰਭੂ ਪਰਮੇਸ਼ਰ ਪਤਿਤ ਪਾਪੀਆਂ ਦਾ ਉਧਾਰ ਕਰਨ ਵਾਲਾ ਹੈ। ਉਹ ਮਹਾਤਮਾ ਜਨ ਉਸ ਭਗਵਾਨ ਪ੍ਰਭੂ ਦੇ ਸੰਗ ਸਾਥ ਅੰਗ ਹਿਰਦੇ ਕਰਕੇ ਪਰਸਨ ਪਰਸਦੇ ਭਾਵ ਮਿਲ ਜਾਂਦੇ ਆ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।